ਰਾਗ ਗੋਂਡ ਬਾਣੀ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰਾ ਔਰੋ ਹੋਵੇ। ਰਖਵਾਰੇ ਕਾ ਹੋਏ ਬਿਨਾਸ਼, ਆਗੇ ਨਰਕ ਇਹਾ ਭੋਗ ਵਿਲਾਸ। ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਰਹਾਉ। ਸੁਹਾਗਨ ਗਲ ਸੋਹੇ ਹਾਰ, ਸੰਤ ਕੋ ਬਿਖ ਬਿਗਸੇ ਸੰਸਾਰ। ਕਰ ਸਿਗਾਰ ਬਹੇ ਪਖਿਆਰੀ, ਸੰਤ ਕੀ ਠਿਠਕੀ ਫਿਰੇ ਵਿਚਾਰੀ। ਸੰਤ ਭਾਗਿਓ ਪਾਛੇ ਪਰੇ, ਗੁਰ ਪ੍ਰਸਾਦੀ ਮਾਰੋ ਡਰੇ। ਸਾਕਤ ਕੀਓ ਪਿੰਡ ਪਰਾਣ, ਹਮ ਸੋ ਦ੍ਰਿਸ਼ਟ ਪਰੇ ਤਖ ਦੈਣ। ਹਮ ਤਿਸ ਕਾ ਬਹੁ ਜਾਣਿਆ ਭੋ, ਜਬ ਹੋਏ ਕਿਰਪਾਲ ਮਿਲੇ ਗੁਰਦੇਵ। ਕਹਿ ਕਬੀਰ ਅਬ ਬਾਹਰ ਪਰੀ, ਸੰਸਾਰੇ ਕੇ ਅੰਚਲ ਲਰੀ। ਕਹਿ ਕਬੀਰ ਅਬ ਬਾਹਰ ਪਰੀ, ਸੰਸਾਰੇ ਕੇ ਅੰਚਲ ਲਰੀ।
ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦਾ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਗੋਂਡ ਵਿੱਚ ਅੰਗ ਅੱਠ ਸੌ ਇਕਹੱਤਰ ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਇਸ ਦੁਨੀਆ ਦੀ ਮਾਇਆ ਦੇ ਬਾਰੇ ਚ ਕਹਿ ਰਹੇ, ਕਿਉਂਕਿ ਇਹ ਜਿਹੜੀ ਦੁਨੀਆ ਹੈ ਇਹ ਇੰਨੀ ਕੁ ਮਿੱਠੀ ਬਣਾ ਦਿੱਤੀ ਉਸਨੇ ਕਿ ਹਰ ਪ੍ਰਾਣੀ ਨੂੰ ਇਹਦੇ ਰਸ ਕਸ ਚੰਗੇ ਲੱਗਦੇ ਹੈ। ਉਸ ਨੂੰ ਲੱਗਦਾ ਹੈ ਕਿ ਮੇਰੇ ਕੋਲ ਮਹਿਲ ਬਾੜੀਆਂ ਹੋਣ, ਧੀਆਂ ਪੁੱਤਰ ਹੋਣ, ਨੌਕਰ ਚਾਕਰ ਹੋਣ, ਦੁਨੀਆ ਅੱਗੇ ਪਿੱਛੇ ਘੁੰਮੇ। ਪਰ ਉਹਨੂੰ ਇਹ ਪਤਾ ਹੀ ਨਹੀਂ ਕਿ ਤੈਨੂੰ ਤਾਂ ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ ਸੀ ਕਿ ਤੂੰ ਮਿੱਤਰਾ ਜਾ ਕੇ ਬਣਜ ਕਾਲਾ ਨਾਮ ਦਾ, ਤਾਂ ਕਿ ਮੁੜ ਕੇ ਜਮਾਂ ਦੇ ਬਸ ਨਾ ਪੈਣਾ ਪਵੇ। ਪਰ ਉਸਨੇ ਜਿਸ ਨਾਰ ਨੂੰ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਆ, ਨਾਰ ਦੁਨੀਆ ਦੀ ਜਾਇਦਾਦ, ਇਹ ਦੁਨੀਆ ਰਿਸ਼ਤੇ ਨਾਤੇ ਸਭ ਮਾਇਆ ਹੈ। ਖਸਮ ਮਰੇ ਤੋ ਨਾਰ ਨਾ ਰੋਵੇ। ਕਹਿੰਦੇ ਇਹ ਜਦੋਂ ਪ੍ਰਾਣੀ ਦੁਨੀਆ ਤੋਂ ਜਾਂਦਾ ਹੈ ਤਾਂ ਇਹ ਜਿਹੜੀ ਦੁਨੀਆ ਦੀ ਜਾਇਦਾਦ ਇਹ ਰੋਂਦੀ ਨਹੀਂ, ਕਿਉਂਕਿ ਅਸਲੀ ਇਹਦਾ ਖਸਮ ਹੈ ਹੀ ਨਹੀਂ ਸੀ। ਜੇ ਖਸਮ ਹੁੰਦਾ ਤਾਂ ਫਿਰ ਤਾਂ ਰੋਂਦੀ, ਕਿਉਂਕਿ ਖਸਮ ਨਵਾਂ ਬਣ ਗਿਆ। ਉਸੇ ਵੇਲੇ ਲੋਕ ਤਿਆਰ ਬੈਠੇ ਹੁੰਦੇ ਆ, ਦੇਖ ਰਹੇ ਹੁੰਦੇ ਆ ਕਿ ਮੇਰੇ ਹਿੱਸੇ ਕੀ ਆਉਣਾ। ਉੱਥੇ ਤਾਂ ਬੰਦੇ ਨੂੰ ਯਾਦ ਘੱਟ ਕੀਤਾ ਜਾਂਦਾ, ਜਾਇਦਾਦ ਨੂੰ ਰਿਸ਼ਤੇ ਨਾਤੇ ਵਾਲੇ ਦੇਖ ਰਹੇ ਹੁੰਦੇ ਕਿ ਮੇਰੇ ਹਿੱਸੇ ਕੀ ਆਊਗਾ। ਔਰ ਜਿਹੜਾ ਕੁਟੰਬ ਹੈ ਉਹ ਵੀ ਜਿੱਦਾਂ ਜਿੱਦਾਂ ਦਾ ਰਿਸ਼ਤਾ ਉਦਾਂ ਉਦਾਂ ਦੇ ਉਹਨਾਂ ਦੇ ਕੰਨ ਭਰਨ ਲੱਗਾ ਹੁੰਦਾ ਕਿ ਧਿਆਨ ਰੱਖੀ ਤੈਨੂੰ ਮਿਲ ਜਵੇ। ਇਹ ਨਹੀਂ ਕਿ ਜੋ ਛੱਡ ਕੇ ਗਿਆ ਕਿੰਨੇ ਦੁੱਖਾਂ ਦੇ ਨਾਲ ਉਸਨੇ ਇਸ ਨੂੰ ਜੋੜਿਆ ਹੋਊਗਾ, ਪਰ ਲੈ ਕੇ ਕੀ ਗਿਆ। ਤੇ ਉਹਦੇ ਤੋਂ ਸਿੱਖਣਾ ਤਾਂ ਇਹ ਹੀ ਹੈ ਕਿ ਇਸ ਨੂੰ ਜਿਨ੍ਹਾਂ ਸੰਤਾਪਾਂ ਦੇ ਨਾਲ ਇਕੱਠੀ ਕੀਤਾ, ਇਹਨੇ ਤਾਂ ਉਹਦਾ ਸਾਥ ਹੀ ਨਹੀਂ ਦਿੱਤਾ ਤੇ ਸਾਡਾ ਕਦੋਂ ਦੇਣ ਲੱਗੀ ਹੈ। ਉਸ ਰਖਵਾਰਾ ਔਰੋ ਹੋਵੇ, ਕਹਿੰਦੇ ਇਸ ਮਾਇਆ ਦਾ ਉਹ ਆਪਣੇ ਆਪ ਨੂੰ ਦੱਸੀ ਜਾਂਦਾ ਸੀ ਮੈਂ ਇਹਦਾ ਖਸਮ ਹਾਂ, ਮੈਂ ਇਹਦਾ ਮਾਲਕ ਹਾਂ, ਪਰ ਇਹਦਾ ਮਾਲਕ ਨਹੀਂ ਸੀ, ਇਹਦਾ ਤਾਂ ਮਾਲਕ ਕੋਈ ਹੋਰ ਹੀ ਹੈ। ਰਖਵਾਰੇ ਕਾ ਹੋਏ ਬਨਾਸ, ਜਦੋਂ ਕਹਿੰਦੇ ਉਹਦਾ ਚਲਾਣਾ ਹੋ ਗਿਆ, ਇੱਥੋਂ ਚਲੇ ਗਿਆ, ਖਤਮ ਹੋ ਗਿਆ, ਆਗੇ ਨਰਕ ਈਹਾ ਭੋਗ ਬਿਲਾਸ। ਕੀ ਮਿਲਿਆ ਉਹਨੂੰ? ਨਰਕ। ਨਰਕ ਕੀ ਹੈ? ਕਿ ਮੁੜ ਕੇ ਜੰਮਣਾ, ਫਿਰ ਮਰਨਾ, ਫਿਰ ਜੰਮਣਾ, ਫਿਰ ਮਰਨਾ। ਤਨ ਮਿਲੂਗਾ, ਦੁੱਖ ਸੁੱਖ ਵੀ ਮਿਲਣਗੇ। ਇਹੋ ਹੀ ਤੇ ਇੱਕ ਭਗਤੀ ਲਹਿਰ ਨੇ ਮੋਖ ਦਾ ਦਵਾਰ ਦੱਸਿਆ ਹੈ ਕਿ ਤੈਨੂੰ ਜੇ ਤਨ ਮਿਲਿਆ ਹੈ ਤੇ ਇਹਦੇ ਨਾਲ ਮਨ ਨੂੰ ਕੰਟਰੋਲ ਕਰਕੇ ਉਸ ਪਰਮਾਤਮਾ ਦੇ ਨਾਲ ਜੁੜ ਜਾ, ਚੁਰਾਸੀ ਦੇ ਚੱਕਰ ਤੋਂ ਬਚ ਜਾ। ਪਰ ਜਿਸ ਨੇ ਇਹਦੇ ਨਾਲ ਪਿਆਰ ਪਾ ਲਿਆ ਉਹਨੂੰ ਕੀ ਮਿਲਿਆ? ਮੁੜ ਕੇ ਜਮਾਂ ਦੇ ਵੱਸ ਪੈ ਗਿਆ, ਕਿਉਂਕਿ ਮਰ ਮਰ ਜੰਮੇ, ਜੰਮੇ ਫਿਰ ਮਰੇ, ਬਹੁਤ ਲੰਬੇ ਰਸਤੇ ਪੈ ਗਿਆ। ਸੋ ਇਸ ਕਰਕੇ ਉਹਨਾਂ ਨੇ ਇਸ ਨੂੰ ਨਰਕ ਦਾ ਮੂੰਹ ਵੀ ਕਿਹਾ ਹੈ ਕਿ ਦੁਨੀਆ ਨਰਕ ਦੀ ਕੋਠੜੀ ਹੈ। ਇਸ ਕਰਕੇ ਜਿਹੜੇ ਇਹਦੇ ਵਿੱਚ ਆ ਕੇ ਰਿਸ਼ਤੇ ਨਾਤਿਆਂ 'ਚ ਪੈ ਗਏ ਉਹ ਬੇਲਾ ਬੇਕਾਰ ਹੋ ਗਏ, ਉੱਜੜ ਗਏ। ਉਹਨਾਂ ਦੇ ਅਮੋਲਕ ਸਵਾਸਾਂ ਦੀ ਪੂੰਜੀ ਜਿਹੜੀ ਹੈ ਵਿਅਰਥ ਚਲੇ ਗਈ, ਜਿਨ੍ਹਾਂ ਨੇ ਰਿਸ਼ਤੇ ਨਾਤਿਆਂ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਦਿੱਤਾ। ਏਕ ਸੁਹਾਗਣ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਇਹ ਕਹਿੰਦੇ ਐਸੀ ਮਾਇਆ ਹੈ, ਐਸੀ ਸੁਹਾਗਣ ਹੈ ਕਿ ਰੰਡੀ ਹੁੰਦੀ ਹੀ ਨਹੀਂ, ਕਿਉਂਕਿ ਖਸਮ ਨਵਾਂ ਉਸੇ ਵੇਲੇ ਪੈਦਾ ਹੋ ਜਾਂਦਾ ਜਦੋਂ ਇੱਕ ਮਰਦਾ ਦੂਸਰਾ ਪਿਆ ਤਿਆਰ ਆ। ਸਾਰੇ ਸੰਸਾਰ ਨੂੰ ਪਿਆਰੀ ਲੱਗ ਰਹੀ ਹੈ। ਸਗਲੇ ਜੀ ਜੰਤ ਕੀ ਨਾਰੀ, ਤੇ ਸਭ ਦੀ ਨਾਰ ਹੈ, ਜਿਹਦੇ ਨਾਂ ਤੇ ਹੋ ਗਈ ਉਹਦੀ ਨਾਰ ਹੈ, ਤੇ ਜਦੋਂ ਉਹਨੂੰ ਮਰਨਾ ਫਿਰ ਨੇਨ ਰੋਣਾ, ਸਦਾ ਹੀ ਸੁਹਾਗਣ ਰਹਿੰਦੀ ਹੈ। ਸਤਿਗੁਰ ਕਬੀਰ ਮਹਾਰਾਜ ਜੀ ਕਿੱਡੀ ਵੱਡਾ ਨਿਰਣਾ ਕਰ ਰਹੇ ਕਿ ਇਹ ਮਾਇਆ ਜਿਹੜੀ ਹੈ ਇਹ ਤਾਂ ਸਦਾ ਸੁਹਾਗਣ ਹੈ, ਤੇ ਫਿਰ ਅਸੀਂ ਇਹਦੇ ਖਸਮ ਬਣ ਕੇ ਬੈਠ ਗਏ। ਪ੍ਰਾਣੀ ਆਪਣਾ ਇਹਦੇ ਤੇ ਹੱਕ ਜਤਾ ਰਿਹਾ ਤੇ ਉਹਨੂੰ ਪਤਾ ਹੀ ਨਹੀਂ ਕਿ ਮੈਂ ਤਾਂ ਇੱਕ ਘੜੀ ਦਾ ਖੇਡ ਹੈ, ਪਤਾ ਨਹੀਂ ਕਦੋਂ ਚੱਲ ਜਾਣਾ, ਦਮ ਆ ਗਿਆ ਮੁੜ ਕੇ ਤਾਂ ਮੈਂ ਹੈ, ਨਹੀਂ ਤਾਂ ਨਹੀਂ ਹੈ। ਸੋ ਇਸ ਸੁਹਾਗਣ ਜਿਹੜੀ ਸਦਾ ਦੀ ਸੁਹਾਗਣ ਹੈ, ਇਸ ਤੋਂ ਪਿੱਛਾ ਕਿਵੇਂ ਛਡਾਉਣਾ ਹੈ, ਇਹ ਗੁਰੂਆਂ ਨੇ ਇਹਨੂੰ ਇਸੇ ਕਰਕੇ ਦਰਕਾਰਿਆ ਹੈ। ਸੁਹਾਗਣ ਗਲ ਸੋਹੇ ਹਾਰ, ਸੰਤ ਕੋ ਬਿਖ ਬਿਗਸੇ ਸੰਸਾਰ। ਕਹਿੰਦੇ ਇਹ ਜਿਹੜੀ ਮਾਇਆ ਹੈ ਜਿਸ ਦੇ ਕੋਲ ਹੈ ਉਹਦੇ ਵਿੱਚ ਉਹਨੂੰ ਲੱਗਦਾ ਮੇਰੇ ਗਲੇ ਦੇ ਹਾਰ ਬਣੀ ਹੋਈ ਹੈ, ਸ਼ਿੰਗਾਰ ਬਣੀ ਹੋਈ ਹੈ। ਸਾਰਾ ਸੰਸਾਰ ਜਿਹੜਾ ਜਿਹੜਾ ਇਸ ਨੂੰ ਪਿਆਰ ਕਰਦਾ ਉਹ ਕਹਿੰਦਾ ਵੀ ਬਹੁਤ ਚੰਗੀ ਦੁਨੀਆ ਹੈ। ਪਰ ਸੰਤ ਕੋ ਬਿਖ, ਪਰ ਸੰਤਾਂ ਨੂੰ ਤਾਂ ਕਹਿੰਦੇ ਜ਼ਹਿਰ ਲੱਗਦੀ ਹੈ। ਸੰਤ ਹੀ ਇਹਨੂੰ ਦਰਕਾਰਦੇ ਹੈ, ਸੰਤ ਨੇੜੇ ਨਹੀਂ ਲੱਗਦੇ। ਐਸੀ ਮਾਇਆ ਤਿਆਗਦੇ ਹੈ ਕਿ ਜਿੰਨੇ ਵੀ ਦੁਨੀਆ ਤੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਮੇਲ ਕੀਤਾ, ਸਭ ਤੋਂ ਪਹਿਲਾਂ ਦੁਨੀਆ ਤਿਆਗੀ, ਇਸ ਤਨ ਨੂੰ ਤਿਆਗ ਦਿੱਤਾ। ਇਸੇ ਕਰਕੇ ਉਹਨਾਂ ਨੇ ਇਸ ਮਾਇਆ ਨੂੰ ਮੋਹ ਨਹੀਂ, ਕੋਈ ਪਿਆਰ ਨਹੀਂ, ਇਹਨੂੰ ਛੱਡ ਕੇ ਉਸ ਦੇ ਨਾਲ ਪ੍ਰੀਤ ਲਾ ਲਈ। ਘਰ ਸਿਗਾਰ ਬਹੇ ਪਖਿਆਰੀ, ਸੰਤ ਕੀ ਠਿਠਕੀ ਫਿਰੇ ਵਿਚਾਰੀ। ਕਹਿੰਦੇ ਬੜੀ ਤਿਆਰ ਬਿਆਰ ਹੋ ਕੇ ਸੁਹਾਗਣ ਬਣ ਕੇ ਬਹਿੰਦੀ ਹੈ, ਹਾਰ ਸ਼ਿੰਗਾਰ ਕਰਦੀ ਹੈ, ਪਰ ਸੰਤ ਐਸਾ ਇਹਨੂੰ ਠੋਰਦੇ ਹੈ ਕਿ ਇਹ ਫਿਰ ਦੌੜੀ ਫਿਰਦੀ ਹੈ ਕਿ ਮੈਨੂੰ ਬਚਾ ਲਓ। ਇਸੇ ਕਰਕੇ ਰਿਸ਼ਤੇ ਨਾਤੇ ਜਿਹੜੇ ਛੱਡ ਦਿੰਦੇ ਹੋ। ਸੰਤ ਕੀ ਠਿਠਕੀ ਫਿਰੇ ਵਿਚਾਰੀ, ਫਿਰ ਇਹ ਤਰਸਯੋਗ ਹਾਲਤ ਦੇ ਵਿੱਚ ਘੁੰਮਦੀ ਹੈ। ਇਸੇ ਕਰਕੇ ਉਹਨਾਂ ਨੇ ਕਿਹਾ, ਨਾਕੋ ਕਾਟੀ ਬੁੱਲੋ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਜਿਹਨੂੰ ਤਿੰਨੇ ਲੋਕ ਪਿਆਰ ਕਰ ਰਹੇ ਹੈ, ਸੰਤ ਉਹਦੇ ਬੈਰੀ ਹੈ, ਕਿਉਂਕਿ ਸੰਤਾਂ ਨੂੰ ਪਤਾ ਇਹੋ ਹੀ ਇੱਕ ਪਰਮਾਤਮਾ ਤੋਂ ਦੂਰ ਕਰਨ ਦੂਰ ਕਰਨ ਵਾਲੀ ਹੈ। ਇਹਨੂੰ ਛੱਡਾਂਗੇ ਤਾਂ ਫੇਰ ਹੀ ਅਸੀਂ ਉਸ ਪਰਮਾਤਮਾ ਨੂੰ ਮਿਲ ਸਕਦੇ ਹਾਂ। ਸੰਤ ਭਾਗ ਉਹ ਪਾਛੇ ਪਰੇ, ਗੁਰ ਪ੍ਰਸਾਦੀ ਮਾਰੋ ਡਰੇ। ਸੰਤਾਂ ਦੇ ਉਹ ਪਿੱਛੇ ਪਿੱਛੇ ਘੁੰਮ ਰਹੀ ਹੈ, ਸੰਤ ਨਹੀਂ ਉਹਦੇ ਪਿੱਛੇ ਘੁੰਮਦੇ, ਕਿਉਂਕਿ ਸੰਤਾਂ ਨੂੰ ਉਹਦੀ ਲੋੜ ਨਹੀਂ, ਪਰ ਦੁਨੀਆ ਜਿਹੜੀ ਉਹਨਾਂ ਨੂੰ ਲੋੜ ਹੈ, ਦੁਨੀਆ ਉਹਦੇ ਪਿੱਛੇ ਪਿੱਛੇ ਘੁੰਮ ਰਹੀ ਹੈ। ਫਿਰ ਉਹ ਸੰਤਾਂ ਦੀ ਮਾਰ ਤੋਂ ਡਰਦੀ ਹੈ ਕਿ ਇਹ ਮੈਨੂੰ ਮਾਰਨਗੇ, ਕਿਉਂਕਿ ਗੁਰੂ ਦੀ ਕਿਰਪਾ ਉਹਨਾਂ ਤੇ ਹੁੰਦੀ ਹੈ। ਸੰਤਾਂ ਤੇ ਗੁਰੂ ਦੀ ਕਿਰਪਾ ਕਰਕੇ ਹੀ ਉਹ ਬਚ ਸਕਦੇ ਹੈ, ਨਹੀਂ ਤਾਂ ਇਹਨੇ ਕਿਸੇ ਨੂੰ ਛੱਡਿਆ ਨਹੀਂ। ਇਹ ਮਾਇਆ ਜਿਹੜੀ ਐਡੀ ਦੁਨੀਆ ਤੇ ਤੇ ਮੋਹ ਬਣਾਇਆ ਉਸਨੇ ਕਿ ਮੋਹ ਕਰਕੇ ਹੀ ਬੰਦਾ ਸਾਰਾ ਕੁਛ ਆਪਣਾ ਬਰਬਾਦ ਕਰ ਜਾਂਦਾ। ਸਾਕਤ ਕੀ ਇਹ ਪਿੰਡ ਪਰਾਇਣ, ਹਮ ਕੋ ਦ੍ਰਿਸ਼ਟ ਪਰੇ ਪਖਡੈਣ। ਜਿਹੜੇ ਪ੍ਰਮਾਤਮਾ ਨੂੰ ਮੰਨਦੇ ਨੇ ਉਹਨਾਂ ਲਈ ਤਾਂ ਬਹੁਤ ਹੀ ਪਿਆਰੀ ਹੈ, ਕਿਉਂਕਿ ਪਰਮਾਤਮਾ ਨੂੰ ਮੰਨਣ ਵਾਲੇ ਇਹਦੇ ਤੋਂ ਦੂਰ ਹੈ, ਤੇ ਜਿਹੜੇ ਮੰਨਦੇ ਨਹੀਂ ਉਹਨਾਂ ਲਈ ਤਾਂ ਬਹੁਤ ਚੰਗੀ ਹੈ। ਹਮ ਕੋ ਦ੍ਰਿਸ਼ਟ ਪਰੇ ਪਖਡੈਣ, ਕਹਿੰਦੇ ਸਾਨੂੰ ਇਹ ਡੈਣ ਲੱਗਦੀ ਹੈ, ਪਰ ਉਹਨਾਂ ਨੂੰ ਇਹ ਬੜੀ ਪਿਆਰੀ ਲੱਗਦੀ ਹੈ। ਸਾਡੀਆਂ ਨਜ਼ਰਾਂ ਦੇ ਵਿੱਚ ਤਾਂ ਇਹ ਨਿਰੀ ਡੈਣ ਹੈ, ਕਿਉਂਕਿ ਇਹਨੇ ਸਾਰੇ ਸੰਸਾਰ ਨੂੰ ਖਾ ਲਿਆ। ਜੀਵ ਦਾ ਅਸਲੀ ਜੀਵਨ ਇਸ ਦੁਨੀਆ ਦੇ ਕਰਕੇ ਬਰਬਾਦ ਹੋ ਜਾਂਦਾ, ਕਿਉਂਕਿ ਐਸੀ ਮੋਹ ਮਾਇਆ ਚ ਪੈਂਦਾ ਕਿ ਪਰਮਾਤਮਾ ਨੂੰ ਹੀ ਭੁੱਲ ਜਾਂਦਾ। ਜਿਸ ਕੰਮ ਲਈ ਆਇਆ ਉਹ ਕੰਮ ਹੀ ਭੁੱਲ ਗਿਆ, ਕਾਹਦੇ ਵਿੱਚ ਪੈ ਗਿਆ? ਮੇਰੀ ਭੈਣ ਹੈ, ਮੇਰੇ ਭਰਾ ਹੈ, ਮੇਰੇ ਬੱਚੇ ਹੈ, ਮੇਰਾ ਘਰ ਹੈ, ਮੇਰਾ ਦਰ ਹੈ, ਮੇਰੀ ਜ਼ਮੀਨ ਹੈ, ਮੇਰੇ ਰਿਸ਼ਤੇਦਾਰ ਹੈ। ਪਰ ਹੋਇਆ ਕੀ? ਕਿਸੇ ਨੇ ਪੁੱਛਿਆ ਹੀ ਨਹੀਂ। ਉੱਚੇ ਮੰਦਰ ਸਾਲ ਰਸੋਈ, ਇੱਕ ਘੜੀ ਫਨ ਰਹਿਣ ਨਾ ਹੋਈ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਭਾਈ ਬੰਦ ਕੁਟੰਬ ਸਹੇਰਾ, ਉਹ ਵੀ ਲਾਗੇ ਕਾੜ ਸਵੇਰਾ। ਕਹਿੰਦੇ ਜਦੋਂ ਟਾਈਮ ਆਇਆ, ਭਾਈ ਬੰਦ ਕੁਟੰਬ ਸਹੇਰਾ, ਭਾਈ ਵੀ ਕੁਟੰਬ ਵੀ ਆਪਣੇ ਰਿਸ਼ਤੇ ਵੀ ਸਾਰੇ, ਕਹਿੰਦੇ ਜਲਦੀ ਕਰੋ, ਇਹਨੂੰ ਚੱਕੋ ਹੁਣ, ਇਹ ਭੂਤ ਬਣ ਗਿਆ।
ਜਿਸ ਦੇ ਕਰਕੇ ਸਾਰਾ ਜ਼ਿੰਦਗੀ ਬਰਬਾਦ ਕਰ ਲਈ, ਉਹੀ ਰਿਸ਼ਤੇ ਨਾਤੇ, ਉਹੀ ਭੈਣ ਭਰਾ, ਉਹੀ ਬੱਚੇ ਕਹਿੰਦੇ ਚੱਕੋ ਜਲਦੀ ਕਰੋ। ਤੇ ਇਸ ਕਰਕੇ ਸੰਤਾਂ ਨੇ ਇਸ ਨੂੰ ਪਿਆਰ ਨਹੀਂ ਕੀਤਾ, ਉਹ ਤਾਂ ਇਹਨੂੰ ਡੈਣ ਕਹਿੰਦੇ ਹੈ। ਹਮ ਤਿਸ ਕਾ ਬਹੁ ਜਾਣਿਆ ਭਉ, ਜਬ ਹੋਏ ਕਿਰਪਾਲ ਮਿਲੇ ਗੁਰਦੇਵ। ਫਿਰ ਕਹਿੰਦੇ ਇਸ ਦਾ ਸਾਨੂੰ ਜਿਹੜਾ ਪਤਾ ਲੱਗਾ ਕਿ ਜਦੋਂ ਉਸ ਪਰਮਾਤਮਾ ਦੀ ਕਿਰਪਾ ਹੋਈ, ਗੁਰੂ ਦੀ ਕਿਰਪਾ ਹੋਈ, ਤੇ ਫਿਰ ਇਹ ਸਾਡੇ ਤੋਂ ਡਰਨ ਲੱਗੀ। ਅਸੀਂ ਇਸ ਨੂੰ ਜਾਣ ਲਿਆ ਕਿ ਬਹੁਤ ਹੀ ਖਤਰਾ ਹੈ ਇਸ ਦਾ। ਨਾਥ ਕਛੂ ਨਾ ਜਾਣਿਓ, ਮਨ ਮਾਇਆ ਹਾਥ ਬਕਾਨਿਓ। ਤੁਮ ਕਹੀਏ ਕਲ ਜਗਤ ਗੁਰ ਸੁਆਮੀ, ਹਮ ਕਹੀਏ ਕਲ ਜੁਗ ਕੇ ਕਾਮੀ। ਇਨ ਪੰਚੋ ਮੇਰਾ ਮਨ ਜੋ ਵਿਗਾਰਿਓ, ਪਲ ਪਲ ਹਰ ਤੇ ਅੰਤਰ ਪਾਰਿਓ। ਇਹ ਤਾਂ ਮੈਨੂੰ ਪਲ ਪਲ ਤੇ ਤੇਰੇ ਤੋਂ ਦੂਰ ਕਰ ਰਹੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਐਡੀ ਡੈਣ ਹੈ ਕਿ ਤੇਰੇ ਤੋਂ ਮੈਨੂੰ ਉਹਨਾਂ ਨੇ ਦੂਰ ਕਰ ਰਹੀ ਹੈ। ਸੋ ਜਿੰਨੇ ਵੀ ਦੇਵੀ ਦੇਵਤੇ ਵੀ ਅੱਜ ਤੱਕ ਗਰਸੇ ਗਏ, ਇਸ ਮਾਇਆ ਨੇ ਆਪਣਾ ਜਦੋਂ ਰੂਪ ਦਿਖਾਇਆ ਉਹਦੇ ਵਿੱਚ ਫਸ ਗਏ। ਕਹੋ ਕਬੀਰ ਅਬ ਬਾਹਰ ਪਰੀ, ਸੰਸਾਰੇ ਕੇ ਅੰਚਲ ਲਰੀ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਇਸ ਨੂੰ ਜਿਸ ਨੇ ਤਿਆਗ ਦਿੱਤਾ ਉਹ ਚੰਗੇ ਹਨ, ਨਹੀਂ ਤਾਂ ਸੰਸਾਰ ਜਿਹੜਾ ਹੈ ਉਹ ਇਹਦੇ ਵਿੱਚ ਫਸਿਆ ਹੋਇਆ, ਇਹਦੇ ਅੰਚਲ 'ਚ ਫਸਿਆ ਹੋਇਆ, ਇਹਦੇ ਜਕੜ 'ਚ ਹੈ। ਕਿਉਂਕਿ ਇਹ ਜਿਹੜਾ ਜਿੰਨਾ ਵੀ ਇਸ ਦਾ ਦੁੱਖ ਹੈ ਇਸ ਮਾਇਆ ਕਰਕੇ ਹੈ। ਇਸੇ ਕਰਕੇ ਉਹਨਾਂ ਨੇ ਕਿਹਾ, ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਬਸ ਹੈ, ਕੋਈ ਲਾਗ ਨਾ ਸਕੇ ਬਿਨ ਹਰ ਕਾ ਲਾਇਆ। ਇਹ ਜੋ ਦੁਨੀਆ ਦੇ ਰੋਗ ਹੈ, ਤਿੰਨੇ ਰੋਗ ਹੈ, ਇਹਨਾਂ ਤਿੰਨਾਂ ਤੋਂ ਜੇ ਬਚਣਾ ਹੈ ਤਾਂ ਉਸ ਪਰਮਾਤਮਾ ਦੀ ਕਿਰਪਾ ਚਾਹੀਦੀ ਹੈ। ਇਸੇ ਕਰਕੇ ਉਹਨਾਂ ਨੇ ਕਿਹਾ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਕੋ ਬਿਘਨ ਨਾ ਕੋਈ ਲਾਗੇ ਜਾ ਕੀ ਪ੍ਰਭ ਆਗੇ ਅਰਦਾਸ। ਪਰਮਾਤਮਾ ਦੀ ਕਿਰਪਾ ਹੋ ਤਾਂ ਇਹਨਾਂ ਦੁੱਖਾਂ ਤੋਂ ਬਚਿਆ ਜਾ ਸਕਦਾ, ਨਹੀਂ ਤਾਂ ਜਰਾ ਬੁਢਾਪਾ, ਮਰਾ ਮੌਤ, ਤਾਪ ਜਿਹੜੇ ਆਪਾਂ ਸਿਰ ਪੀੜ ਕਹਿੰਦੇ ਹਾਂ, ਇਹ ਜਿਹੜਾ ਤਿੰਨੇ ਤਰ੍ਹਾਂ ਦੇ ਦੁੱਖ ਹੈ, ਇਹਨਾਂ ਤੋਂ ਬਚਣਾ ਜੇਕਰ ਹੈ ਤਾਂ ਪਰਮਾਤਮਾ ਹੀ ਬਚਾ ਸਕਦਾ। ਸੋ ਸਤਿਗੁਰ ਕਬੀਰ ਮਹਾਰਾਜ ਜੀ ਇਸ ਮੋਹ ਮਾਇਆ ਦੇ ਚੱਕਰ ਤੋਂ ਬਚਣ ਲਈ ਕਹਿ ਰਹੇ ਹੈ ਕਿ ਇਸ ਨੂੰ ਨਾਰ ਨਾ ਸਮਝੋ ਆਪਣੀ, ਤੁਸੀਂ ਇਹਦੇ ਮਾਲਕ ਨਾ ਬਣੋ, ਇਹ ਬਹੁਤ ਖਤਰਨਾਕ ਡੈਣ ਹੈ, ਇਸ ਸੰਸਾਰ ਤੋਂ ਬਚੋ ਤੇ ਇਸ ਮੋਹ ਮਾਇਆ ਤੋਂ ਦੂਰ ਹੋ ਕੇ ਆਪਣੇ ਆਉਣ ਜਾਣ ਦੇ ਚੱਕਰ ਤੋਂ ਬਚਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੋ ਤਾਂ ਕਿ ਮੁੜ ਕੇ ਜਨਮਾਂ ਦੇ ਚੱਕਰ 'ਚ ਨਾ ਪਈਏ। ਨਹੀਂ ਤਾਂ ਇਹ ਦੇਸ਼ ਪਰਾਇਆ ਪਿਆ ਪਿੰਡ ਲੰਮੇ ਲੰਮੇ ਪਿੰਡ 'ਚ ਪੈ ਜਾਵਾਂਗੇ ਅਸੀਂ, ਚੁਰਾਸੀ ਦੇ ਚੱਕਰ 'ਚ ਪੈ ਜਾਵਾਂਗੇ। ਕਿਉਂਕਿ ਇਹ ਜਿਹੜਾ ਜਨਮ ਹੈ ਮਿਲਿਆ, ਇਹਦੇ ਵਿੱਚ ਹੀ ਇਸ ਤੋਂ ਬਚ ਕੇ ਪਰਮਾਤਮਾ ਨੂੰ ਮਿਲ ਲਈਏ ਤਾਂ ਠੀਕ ਹੈ। ਸੋ ਆਓ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਸ਼ਬਦ ਨੂੰ ਪੜ੍ਹਦਿਆਂ ਉਚਾਰਦੇ ਤੇ ਜੇਕਰ ਗਲਤੀਆਂ ਹੋਈਆਂ ਤੇ ਤੁਸੀਂ ਭੁੱਲਾਂ ਬਖਸ਼ਣਹਾਰ ਹੋ, ਅੱਗੇ ਤੋਂ ਸ਼ੁੱਧ ਬਾਣੀ ਪੜ੍ਹਨ ਦੀ ਕਿਰਪਾ ਕਰਨੀ। ਜਿਹੜੇ ਸਵਾਸਾਂ ਦੀ ਪੂੰਜੀ ਬਚੀ ਹੈ, ਇਸ ਸਵਾਸਾਂ ਦੀ ਪੂੰਜੀ ਦੇ ਨਾਲ ਆਪਣਾ ਨਾਮ ਜਪਾ ਲੈਣਾ, ਤੁਹਾਡੀ ਕਿਰਪਾ ਤੋਂ ਬਿਨਾਂ ਜਪਿਆ ਨਹੀਂ ਜਾ ਸਕਦਾ। ਸੋ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।